ਤੁਸੀਂ ਤਰਨ ਤਾਰਨ ਦੀ ਮੱਸਿਆ ਤੇ ਜਾਂਦੇ ਹੋ, ਉੱਥੇ ਤੁਸੀਂ ਵੇਖਿਆ ਹੋਵੇਗਾ ਕਿ ਉੱਥੇ ਮਾਂਜੇ ਤੇ ਲੂਣ ਬੜਾ ਚੜ੍ਹਦਾ ਹੈ। ਤਰਨ ਤਾਰਨ ਖਾਸ ਕਰਕੇ ਲੂਣ ਦੇ ਢੇਰ ਲੱਗੇ ਹੁੰਦੇ ਨੇ, ਮਾਂਜਿਆਂ ਦੇ ਢੇਰ ਲੱਗੇ ਹੁੰਦੇ ਨੇ। ਮੈਂ ਇਸ ਗੱਲ ਦੀ ਕਈ ਸਾਲ ਖੋਜ ਕੀਤੀ ਵੀ ਇਹਦੇ ਪਿੱਛੇ ਬੈਕਗਰਾਉਂਡ ਕੀ ਹੈ, ਗੁਰਦੁਆਰਿਆਂ ਵਿੱਚ ਲੂਣ ਤੇ ਮਾਂਜੇ ਚੜ੍ਹਾਉਣ ਦਾ ਕੀ ਮਤਲਬ ਹੈ। ਇਹਦਾ ਜਵਾਬ ਮੈਨੂੰ ਮਾਤਾ ਖੀਵੀ ਕੋਲੋਂ ਮਿਲਿਆ। ਉਹਨਾਂ ਨੇ ਆਪਣੇ ਸਵਾਮੀ ਸਾਡੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ, ਅਜੇ ਉਹ ਬਾਬਾ ਲਹਿਣੇ ਦੇ ਰੂਪ ਵਿੱਚ ਨੇ, ਪਿੱਛੋਂ ਆਵਾਜ਼ ਮਾਰ ਕੇ ਆਖਿਆ, ਸਵਾਮੀ ਜੀ, ਤੁਸੀਂ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਚੱਲੇ ਹੋ ਤੇ ਮੇਰੀ ਨਿਮਾਣੀ ਵੱਲੋਂ ਭੇਟ ਲੈ ਜਾਓ। ਇੱਕ ਲੂਣ ਦਾ ਡਲਾ ਦਿੱਤਾ, ਇੱਕ ਮਾਂਜਾ ਦਿੱਤਾ। ਤੇ ਬਾਬਾ ਲਹਿਣਾ ਜੀ ਕਹਿਣ ਲੱਗੇ, ਖੀਵੀ, ਇਹਦਾ ਭਾਵ ਕੀ ਹੋਇਆ? ਨਮਸਕਾਰ ਗੁਰੂ ਅੰਗਦ ਸਾਹਿਬ ਨੂੰ, ਗੁਰੂ ਨਾਨਕ ਪਾਤਸ਼ਾਹ ਤੇ ਮਾਤਾ ਖੀਵੀ ਜੀ ਨੂੰ। ਕਹਿਣ ਲੱਗੀ, ਸਵਾਮੀ ਜੀ, ਸਤਿਗੁਰੂ ਪਾਤਸ਼ਾਹ ਨੂੰ ਜਾ ਕੇ ਬੇਨਤੀ ਕਰਨੀ, ਜਿਵੇਂ ਲੂਣ ਖਾਂਦਿਆਂ ਮਨ ਨਹੀਂ ਅੱਕਦਾ ਸੀ, ਤੇਰੀ ਸੇਵਾ ਤੋਂ ਥੱਕੀਏ ਨਾ। ਆਪਾਂ ਮਿੱਠਾ ਖਾਂਦੇ ਆ ਨਾ, ਤੇ ਕਿਤੇ 2-4 ਦਿਨ ਲਗਾਤਾਰ ਮਿੱਠਾ ਖਾਈਏ ਤੇ ਆਪਾਂ ਕਹਿੰਦੇ ਮੇਰਾ ਮਿੱਠਾ ਖਾਣ ਨੂੰ ਜੀ ਨਹੀਂ ਕਰਦਾ। ਲੇਕਿਨ ਲੂਣ ਤੋਂ ਮਨ ਅੱਕਦਾ ਨਹੀਂ। ਮਾਤਾ ਖੀਵੀ ਜੀ ਨੇ ਆਖਿਆ, ਗੁਰਦੇਵ ਨੂੰ ਜਾ ਕੇ ਬੇਨਤੀ ਕਰਨੀ, ਜਿਵੇਂ ਲੂਣ ਖਾਂਦਿਆਂ ਮਨ ਨਹੀਂ ਅੱਕਦਾ, ਅਸੀਂ ਤੇਰੀ ਸੇਵਾ ਤੋਂ ਅੱਕੀਏ ਨਾ। ਦੂਜਾ, ਜਿਹੜਾ ਮੈਂ ਤੁਹਾਨੂੰ ਝਾੜੂ ਦੇਣ ਲੱਗੀ ਆ, ਝਾੜੂ ਦੇ ਨਾਲ ਅਸੀਂ ਆਪਣੇ ਘਰ ਦੇ ਵਿੱਚੋਂ ਕੂੜਾ ਕਰਕਟ ਕੱਢਦੇ ਆ। ਤੁਸੀਂ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਬੇਨਤੀ ਕਰਨੀ, ਮਹਾਰਾਜ, ਸਾਡੇ ਹਿਰਦੇ ਦੇ ਅੰਦਰ ਰਹਿਮਤ ਦਾ ਝਾੜੂ ਮਾਰ ਕੇ ਤੇ ਸਾਡੇ ਅੰਦਰੋਂ ਵਿਕਾਰਾਂ ਤੇ ਔਗਣਾਂ ਨੂੰ ਕੱਢ ਦਿਓ।